Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਕਲਾਸ ਪਲੱਸ 2 ਦਾ ਜੋ ਕਿ ਛੁੱਟੀਆਂ ਦਾ ਕੰਮ ਮਿਲਿਆ ਸੀਗਾ, ਜੋ ਕਿ ਪੰਜਾਬੀ ਲਾਜ਼ਮੀ ਦਾ, ਤਾਂ ਉਸ ਦੀ ਰਿਗਾਰਡਿੰਗ ਰਹਿਣ ਵਾਲਾ ਹੈ। ਆਪਾਂ ਅੱਜ ਦੀ ਵੀਡੀਓ ਵਿੱਚ ਜੋ ਕਿ ਤੁਹਾਡਾ ਪੰਜਾਬੀ ਦਾ ਹੋਮਵਰਕ ਹੈ ਛੁੱਟੀਆਂ ਦਾ, ਉਸ ਨੂੰ ਸੋਲਵ ਕਰਾਂਗੇ। ਤਾਂ ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਗਰ ਚੈਨਲ ਤੇ ਨਵੇਂ ਹੋ, ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਕਲਾਸ ਪਲੱਸ 2 ਨਾਲ ਰਿਲੇਟਡ, ਜੋ ਕਿ ਤੁਹਾਡਾ holiday homework ਹੈਗਾ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਨੰਬਰ 1 ਤੇ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਤਹਿਤ 1 ਤੋਂ 8 ਲੇਖਾਂ ਨਾਲ ਸੰਬੰਧਿਤ ਸਕ੍ਰੈਪ ਬੁੱਕ ਤਿਆਰ ਕਰੋ। ਤਾਂ ਤੁਸੀਂ ਕੀ ਕਰਨਾ ਕਿ ਇੱਕ ਸਕ੍ਰੈਪ ਬੁੱਕ ਲੈ ਲੈਣੀ ਹੈ, ਤਾਂ ਜੋ ਤੁਹਾਡੇ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਨਾਲ 1 ਤੋਂ 8 ਲੇਖ ਸੰਬੰਧਿਤ ਨੇ, ਉਹਨਾਂ ਦੀ ਤੁਸੀਂ ਇੱਕ ਸਕ੍ਰੈਪ ਬੁੱਕ ਤਿਆਰ ਕਰਨੀ ਹੈ। ਇਹ ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੰਦੀ ਹਾਂ ਕਿ ਤੁਸੀਂ ਇਸ ਨੂੰ ਕਿਵੇਂ ਤਿਆਰ ਕਰ ਸਕਦੇ ਹੋ। ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡੇ ਜੋ ਲੇਖ ਨੇ ਉਹ ਰੀਤੀ ਰਿਵਾਜਾਂ, ਤਿਉਹਾਰਾਂ, ਮੇਲਿਆਂ ਨਾਲ ਸੰਬੰਧਿਤ ਹੈ। ਤਾਂ ਤੁਸੀਂ ਇਸ ਤਰ੍ਹਾਂ ਕੀ ਆ ਗੂਗਲ ਤੋਂ ਵੀ ਜੋ ਕਿ ਪਿਕਚਰਸ ਡਾਊਨਲੋਡ ਕਰ ਸਕਦੇ ਹੋਗੇ ਅਤੇ ਜਾਂ ਫਿਰ ਸਟੇਸ਼ਨਰੀ ਸ਼ਾਪ 'ਤੇ ਵੀ ਜੋ ਕਿ ਚਾਰਟ ਮਿਲ ਜਾਂਦੇ ਨੇ ਪਿਕਚਰਸ ਦੇ, ਜੋ ਕਿ ਤੁਹਾਡੇ ਲੇਖ ਨੇ ਉਹਨਾਂ ਦੇ ਨਾਲ ਰਿਲੇਟਡ। ਤਾਂ ਤੁਸੀਂ ਇਸ ਤਰ੍ਹਾਂ ਦੇ ਕੁਛ ਪਿਕਚਰ ਲੈਣੇ ਹੈਗੇ ਅਤੇ ਉਹਨਾਂ ਨੂੰ ਕੀ ਹੈ ਆਪਣੀ ਸਕ੍ਰੈਪ ਬੁੱਕ ਦੇ ਉੱਪਰ ਪੇਸਟ ਕਰਨਾ ਚੰਗੀ ਤਰ੍ਹਾਂ ਅਤੇ ਉਹਨਾਂ ਨੂੰ ਹੈਡਿੰਗ ਦੇ ਦੇਣਾ ਇੱਕ। ਇਸ ਤਰ੍ਹਾਂ ਤੁਸੀਂ ਕੀ ਆ ਆਪਣੇ ਜੋ ਕਿ ਤੁਹਾਡੇ ਰਿਲੇਟਡ ਟੋਪਿਕ ਨੇ ਜਾਂ ਉਹਨਾਂ ਦੇ ਹੈਡਿੰਗ ਨੇ, ਉਹਨਾਂ ਦੇ ਨਾਲ ਰਿਲੇਟਡ ਤੁਸੀਂ ਕੀ ਆ ਪਿਕਚਰਸ ਡਾਊਨਲੋਡ ਕਰ ਲੈਣੀਆਂ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਜੋ ਕਿ ਇੱਕ ਵਧੀਆ ਹੈਡਿੰਗ ਦੇਣਾ ਗਾ ਅਤੇ ਆਪਣੀ ਜੋ ਕਿ ਇੱਕ ਸਕ੍ਰੈਪ ਬੁੱਕ ਤੁਸੀਂ ਤਿਆਰ ਕਰਨੀ ਹੈਗੀ। ਇਹ ਤੁਹਾਡਾ holiday homework ਆ। ਇਹਦੇ ਨਾਲ ਰਿਲੇਟਡ ਮੈਂ ਤੁਹਾਨੂੰ ਹੋਰ ਵੀ ਪਿਕਚਰ ਸ਼ੋਅ ਕਰ ਦਿੰਦੀ ਹਾਂ, ਜਿਵੇਂ ਕਿ ਇਹ ਤੁਹਾਡੇ ਜੋ ਕਿ ਲੋਕ ਨਾਚਾਂ ਨਾਲ ਸੰਬੰਧਿਤ ਆ, ਜਿਵੇਂ ਪੰਜਾਬ ਦੇ ਲੋਕ ਨਾਚ ਹੋ ਗਏ। ਇਸ ਤਰ੍ਹਾਂ ਤੁਸੀਂ ਪਿਕਚਰਸ ਲੈ ਸਕਦੇ ਹੋਗੇ। ਇਹ ਤੁਹਾਡੇ ਜੋ ਕਿ ਲੋਕ ਕਿੱਤਿਆਂ ਨਾਲ ਸੰਬੰਧਿਤ ਹੈ ਪਿਕਚਰਸ, ਵੀ ਲੋਕ ਕਿਹੜੇ ਕੰਮ ਕਰਦੇ ਨੇ ਪੰਜਾਬ ਦੇ। ਨੈਕਸਟ ਹੈਗਾ ਇਹ ਵੀ ਤੁਹਾਡਾ ਜੋ ਕਿ ਲੋਕ ਕਿੱਤਿਆਂ ਨਾਲ ਰਿਲੇਟਡ ਪਿਕਚਰਸ ਨੇ। ਇਸ ਤਰ੍ਹਾਂ ਦੀਆਂ ਤੁਸੀਂ ਪਿਕਚਰ ਕੀ ਆ ਡਾਊਨਲੋਡ ਨੈੱਟ ਤੋਂ ਵੀ ਕਰ ਸਕਦੇ ਹੋ ਅਤੇ ਤੁਸੀਂ ਇਸ ਨੂੰ ਸਟੇਸ਼ਨਰੀ ਸ਼ਾਪ ਤੋਂ ਇਸ ਦਾ ਚਾਰਟ ਲੈ ਕੇ ਵੀ ਜੋ ਕਿ ਇੱਕ ਸਕ੍ਰੈਪ ਬੁੱਕ ਲਈ ਤੁਸੀਂ ਹੈਲਪ ਲੈ ਸਕਦੇ ਹੋਗੇ। ਨੈਕਸਟ ਜਿਵੇਂ ਕਿ ਤੁਹਾਡਾ ਲੇਖ ਆਪਾਂ ਨੂੰ ਹੈਗਾ ਗਾ ਵੀ ਜੋ ਕਿ ਬੱਚਿਆਂ ਨੂੰ ਗੁੜ੍ਹਤੀ ਦਿੱਤੀ ਜਾਂਦੀ ਆ, ਉਹਦੇ ਨਾਲ ਰਿਲੇਟਡ ਤੁਸੀਂ ਕੀ ਆ ਜੋ ਰਸਮਾਂ ਰਿਵਾਜਾਂ ਨਾਲ ਰਿਲੇਟਡ, ਜਿਵੇਂ ਕਿ ਵਿਆਹ ਦੀਆਂ ਰਸਮਾਂ ਹੋ ਗਈਆਂ, ਇਹਨਾਂ ਨਾਲ ਰਿਲੇਟਡ ਇਸ ਤਰ੍ਹਾਂ ਦੀਆਂ ਪਿਕਚਰ ਤੁਸੀਂ ਲੈ ਸਕਦੇ ਹੋਗੇ ਆਪਣੀ ਸਕ੍ਰੈਪ ਬੁੱਕ ਤਿਆਰ ਕਰਨ ਲਈ। ਨੈਕਸਟ ਪੰਜਾਬ ਲੋਕ ਖੇਡਾਂ ਆ ਗਈਆਂ, ਜਿਹੜੀਆਂ ਪੁਰਾਣੀਆਂ ਖੇਡਾਂ ਹੁੰਦੀਆਂ, ਉਹਦੇ ਨਾਲ ਰਿਲੇਟਡ ਪਿਕਚਰਸ ਨੇ ਇਹ।
ਇਹ ਸਾਰੀਆਂ। ਤਾਂ ਤੁਸੀਂ ਇਸ ਤਰ੍ਹਾਂ ਦੀਆਂ ਪਿਕਚਰਸ ਕੀ ਆ ਲੈ ਸਕਦੇ ਹੋ। ਇਹ ਲੋਕ ਨਾਚ ਆ ਗਏ, ਪੰਜਾਬ ਲੋਕ ਨਾਚ। ਤਾਂ ਇਸ ਤਰ੍ਹਾਂ ਤੁਸੀਂ ਕੀ ਇੱਕ ਸਕ੍ਰੈਪ ਬੁੱਕ ਤਿਆਰ ਕਰ ਸਕਦੇ ਹੋਗੇ। ਨੈਕਸਟ ਨੰਬਰ 2 ਤੇ ਆ ਗਿਆ ਤੁਹਾਡਾ, ਆਪਣੀ ਪਾਠ ਪੁਸਤਕ ਵਿਚਲੇ ਸੱਭਿਆਚਾਰ ਨਾਲ ਸੰਬੰਧਿਤ ਪਾਠਾਂ, ਕਵਿਤਾਵਾਂ ਤੇ ਕਹਾਣੀਆਂ ਦੇ ਨਾਮਾਂ ਨੂੰ ਸ਼ਬਦਕੋਸ਼ ਵਾਚਨ ਵਿਧੀ ਰਾਹੀਂ ਤਰਤੀਬ ਅਨੁਸਾਰ ਲਿਖਣਾ ਹੈ। ਤਾਂ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਜਿਵੇਂ ਕਿ ਆਪਣਾ 35 ਅੱਖਰੀ ਹੁੰਦੀ ਹੈ, ਊੜਾ ਐੜਾ ਈੜੀ, ਇਸ ਤਰ੍ਹਾਂ। ਜਿਵੇਂ ਕਿ ਇਹ ਸੀਰੀਅਲ ਵਾਈਜ਼ ਹੁੰਦੀ ਹੈਗੀ,
ਉਵੇਂ ਹੀ ਆਪਾਂ ਜੋ ਕਿ ਆਪਣੀ ਕਵਿਤਾਵਾਂ, ਲੇਖ ਨੇ, ਕਹਾਣੀਆਂ ਨੇ, ਉਹਨਾਂ ਨੂੰ ਲਿਖਣਾ ਸੀਗਾ। ਜਿਵੇਂ ਕਿ ਨੰਬਰ 1 ਤੇ ਊੜਾ, ਜੋ ਊੜੇ ਤੇ ਆਉਂਦੇ ਆ ਪਹਿਲਾ ਅੱਖਰ, ਉਹਦੇ ਨਾਲ ਰਿਲੇਟਡ, ਜਿਵੇਂ ਐੜਾ ਉਹਦੇ ਨਾਲ ਰਿਲੇਟਡ, ਫਿਰ ਨੰਬਰ 2 ਤੇ ਜਿਵੇਂ ਈੜੀ ਉਹਦੇ ਨਾਲ ਰਿਲੇਟਡ। ਇਸ ਤਰ੍ਹਾਂ ਤੁਸੀਂ ਕੀ ਹੈ ਸ਼ਬਦਕੋਸ਼ ਵਿਧੀ ਅਨੁਸਾਰ ਜੋ ਕਿ ਇੱਕ ਸਕੈਜੂਅਲ ਬਣਾਉਣਾ ਸੀਗਾ। ਜਿਵੇਂ ਕਿ ਹੁਣ ਤੁਹਾਡੇ ਜੋ ਕਵਿਤਾਵਾਂ ਹੈ, ਉਹ ਇਸ ਤਰ੍ਹਾਂ ਜੋ ਕਿ ਮੈਂ ਲਿਖ ਕੇ ਰੱਖੀਆਂ ਹੋਈਆਂ ਸ਼ਬਦਕੋਸ਼ ਵਿਧੀ ਅਨੁਸਾਰ। ਨੈਕਸਟ ਤੁਹਾਡੇ ਜੋ ਲੇਖ ਨੇ ਉਹਨਾਂ ਨੂੰ ਲਿਖਿਆ ਗਾ। ਤੁਸੀਂ ਚਾਹੋ ਤਾਂ ਇਸ 'ਤੇ ਪੌਜ਼ ਕਰਕੇ ਤੁਸੀਂ ਵੀਡੀਓ ਨੂੰ ਆਪਣਾ ਜੋ ਕਿ ਹੋਮਵਰਕ ਕੰਪਲੀਟ ਕਰ ਸਕਦੇ ਹੋ। ਨੈਕਸਟ ਤੁਹਾਡੀਆਂ ਕਹਾਣੀਆਂ ਗਾ ਜੋ ਕਿ ਸ਼ਬਦਕੋਸ਼ ਵਿਧੀ ਅਨੁਸਾਰ ਰਾਈਟ ਕੀਤੀਆਂ ਗਈਆਂ ਨੇ, ਤਾਂ ਤੁਸੀਂ ਇੱਥੋਂ ਕੀ ਆ ਰਾਈਟ ਕਰ ਸਕਦੇ ਹੋਗੇ। ਨੈਕਸਟ ਨੰਬਰ 3 ਤੇ ਪਾਠ ਪੁਸਤਕ ਵਿਚਲੀਆਂ ਪਹਿਲੀਆਂ 10 ਅਖੌਤਾਂ ਨੂੰ ਉਹਨਾਂ ਦੀ ਵਰਤੋਂ ਸਥਿਤੀ ਅਨੁਸਾਰ ਆਪਣੇ ਵਾਕਾਂ ਵਿੱਚ ਵਰਤ ਕੇ ਲਿਖੋ। ਜੋ ਪਹਿਲੀਆਂ 10 ਅਖੌਤਾਂ ਨੇ ਉਹਨਾਂ ਨੂੰ, ਤਾਂ ਇਹ ਤੁਹਾਡੀਆਂ ਜੋ ਕਿ ਅਖੌਤਾਂ ਨੇ, ਇਹਨਾਂ ਨੂੰ ਤੁਸੀਂ ਇੱਥੋਂ ਪੌਜ਼ ਕਰਕੇ ਵੀਡੀਓ ਨੂੰ ਰਾਈਟ ਔਨ ਕਰ ਸਕਦੇ ਹੋਗੇ। ਜੋ ਕਿ ਤੁਸੀਂ ਤੁਹਾਡਾ ਛੁੱਟੀਆਂ ਦਾ ਹੋਮਵਰਕ ਹੈਗਾ, ਉਸ ਨੂੰ ਤੁਸੀਂ ਰਾਈਟ ਔਨ ਕਰਨਾ ਗਾ। ਨੈਕਸਟ ਨੰਬਰ 4 ਤੇ ਨੀਲੀ ਕਹਾਣੀ ਦੀ ਤਰ੍ਹਾਂ ਪਸ਼ੂਆਂ ਦੀ ਸੰਵੇਦਨਸ਼ੀਲਤਾ ਨੂੰ ਬਿਆਨਦੀ ਹੋਈ ਕੋਈ ਹੋਰ ਕਹਾਣੀ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਤਾਂ ਇਹ ਤੁਸੀਂ ਕੰਮ ਖੁਦ ਕਰਨਾ ਗਾ। ਇਹ ਤੁਸੀਂ ਗੂਗਲ ਦੀ ਮਦਦ ਨਾਲ ਵੀ ਕਰ ਸਕਦੇ ਹੋ ਤੇ ਆਪਣੀ ਇਮੈਜੀਨੇਸ਼ਨ ਦੀ ਮਦਦ ਨਾਲ ਵੀ ਤੁਸੀਂ ਕੀ ਇਸ ਨੂੰ ਰਾਈਟ ਔਨ ਕਰ ਸਕਦੇ ਹੋਗੇ। ਇਹ ਤੁਹਾਡੇ ਲਈ ਛੱਡਿਆ ਕੰਮ, ਤੁਸੀਂ ਇਸ ਨੂੰ ਖੁਦ ਕਰੋ। ਤਾਂ ਇਸ ਦੇ ਨਾਲ ਹੀ ਆਪਣੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ stay blessed, keep smiling and keep growing. Thank you.